ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shri Guru Nanak Dev ji charity trust Italy ਵੱਲੋਂ ਜੋ ਹੜ੍ਹ ਪੀੜਤਾਂ ਵਾਸਤੇ ਕਣਕ ਦਾ ਬੀਜ ਭੇਜਿਆ ਸੀਗਾ, ਅਸੀਂ ਬਿਲਕੁਲ ਧੁੱਸੀ ਬੰਨ੍ਹ ਦੇ ਉੱਪਰ ਪਿੰਡ ਹੈਗਾ ਜੀ ਕੋਟ ਰਜਾਦਾ, ਕੋਟ ਰਜਾਦਾ ਪਿੰਡ ਦੇ ਵਿੱਚ ਦੋ ਦੋ ਗੱਟੇ ਅਸੀਂ ਬੀਜ ਦੇ ਦੇ ਰਹੇ ਹਾਂ ਜੀ। Shri Guru Nanak Dev Ji Charity Trust Italy ਦਾ ਇਹਨਾਂ ਵੱਲੋਂ ਵੀ ਬਹੁਤ ਬਹੁਤ ਧੰਨਵਾਦ, ਸਾਡੇ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੋਟ ਰਜਾਦਾ ਦੇ ਪਿੰਡ ਦੇ ਵਿੱਚ ਅਸੀਂ ਇਕੱਲੇ ਇਕੱਲੇ ਘਰ ਦੇ ਵਿੱਚ, ਸਤਿ ਸ਼੍ਰੀ ਅਕਾਲ ਜੀ, ਇਕੱਲੇ ਇਕੱਲੇ ਘਰ ਦੇ ਵਿੱਚ ਜਾ ਕੇ ਅਸੀਂ ਦੇ ਰਹੇ ਹਾਂ ਜੀ ਕਣਕ ਦਾ ਬੀਜ। ਤੇ ਉਹ ਕਹਿੰਦੇ, ਭਾਜੀ ਕਹਿੰਦੇ ਵੀ ਇਦਾਂ ਘਰ ਦੇ ਘਰ ਘਰ ਜਾ ਕੇ ਆਪਾਂ ਬੀਜ ਦੇਣਾ ਜੀ। ਤੇ ਸਾਰਿਆਂ ਦੇ ਘਰ ਦੇ ਵਿੱਚ ਜਾ ਕੇ, ਤੇ ਬਾਕੀ ਪਿੰਡ ਇਹ ਬਿਲਕੁਲ ਧੁੱਸੀ ਬੰਨ੍ਹ ਦੇ ਉੱਤੇ ਆ ਜੀ। ਜਿਹੜੇ ਉਹ ਦਰਖਤ ਦਿਸ ਰਹੇ ਨੇ, ਉਹ ਧੁੱਸੀ ਬੰਨ੍ਹ ਹੈ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ।
ਇਸ ਪਿੰਡ ਦੇ ਵਿੱਚ ਕੋਈ ਵੀ ਸੇਵਾਦਾਰ ਨਹੀਂ ਆਇਆ, ਕਿਉਂਕਿ ਸੇਵਾਦਾਰਾਂ ਤੋਂ ਵੀ ਪੁੱਛਿਆ ਸੀਗਾ ਵੀ ਕੋਈ ਇੱਥੇ ਕੋਈ ਚੀਜ਼, ਤੇ ਉਹ ਕਹਿੰਦੇ ਵੀ ਕੁਝ ਵੀ ਨਹੀਂ ਪਹੁੰਚਿਆ ਸਾਡੇ ਕੋਲੇ। ਤੇ ਹੁਣ ਅਸੀਂ, ਕਿਉਂਕਿ ਹੜ੍ਹਾਂ ਦਾ ਨੁਕਸਾਨ ਹੀ ਇੰਨਾ ਕਰਿਆ ਹੋਇਆ ਸੀਗਾ, ਤੇ ਅਸੀਂ ਉਧਰ ਦੇਖ ਕੇ ਆਏ ਹਾਂ ਤੇ ਬਹੁਤ ਜ਼ਿਆਦਾ ਨੁਕਸਾਨ ਸੀਗਾ। Shri Guru Nanak Dev Ji Charity Trust Italy ਦਾ ਇਸ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜੀ।
ਹਮਾਰੇ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ, ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shri Guru Nanak Dev Ji Charity Trust Italy ਵੱਲੋਂ ਜੋ ਹੜ੍ਹ ਪੀੜਤਾਂ ਲਈ ਬੀਜ ਦੀ ਸੇਵਾ ਭੇਜੀ ਸੀਗੀ, ਤੇ ਉਹ ਬੀਜ ਆਪਾਂ ਲੈ ਕੇ ਅੱਜ ਪਹੁੰਚ ਗਏ ਹਾਂ ਜੀ ਇੱਥੇ। ਤੇ ਜਿਹੜੇ ਵੀ ਲੋੜਵੰਦ ਹੈਗੇ ਨੇ ਜ਼ਿਮੀਂਦਾਰ, ਉਹ ਆਪੋ ਆਪਣੀ ਲਿਸਟ ਦੇ ਮੁਤਾਬਕ ਬੀਜ ਲੈ ਕੇ ਜਾ ਰਹੇ ਨੇ। ਤੇ ਵੀ ਬਾਪੂ ਜੀ, ਆਪਣੇ ਕੋਲੇ ਕਿੰਨੀ ਜ਼ਮੀਨ ਆ?
3 ਕਿੱਲੇ।
3 ਕਿੱਲੇ ਆ, ਦੋ ਗੱਟੇ ਮਿਲ ਗਏ? ਹਾਂਜੀ। ਖੁਸ਼ ਹੋ ਜੀ? ਹਾਂਜੀ। ਠੀਕ ਆ ਜੀ। ਤੇ ਬਜ਼ੁਰਗ, ਇਹ ਕਿਹੜਾ ਪਿੰਡ ਆ ਜੀ? ਸੁਲਤਾਨ ਮਹਾਲ। ਪਹਿਲਾਂ ਆਇਆ ਜੀ ਇੱਥੇ ਕੋਈ ਬੀਜ ਵਾਲਾ? ਕੋਈ ਨਹੀਂ ਆਇਆ। ਤੇ ਠੀਕ ਆ ਜੀ, ਠੀਕ ਆ, ਧੰਨਵਾਦ ਜੀ। ਸੁਲਤਾਨ ਮਹਾਲ ਦੇ ਵਿੱਚ ਇਸ ਤੋਂ ਪਹਿਲਾਂ ਕੋਈ ਵੀ ਇੱਥੇ ਸੰਸਥਾ ਬੀਜ ਇਹਨਾਂ ਨੂੰ ਦੇਣ ਵਾਸਤੇ ਨਹੀਂ ਆਈ ਜੀ। ਤੇ Italy ਵਾਲੇ ਵੀਰਾਂ ਭੈਣਾਂ ਦਾ ਇਸ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ। ਉਹ ਕਹਿੰਦੇ ਵੀ ਸਾਨੂੰ ਬੀਜ ਦੀ ਬਹੁਤ ਜ਼ਿਆਦਾ ਲੋੜ ਸੀਗੀ ਤੇ ਬਹੁਤ ਹੀ ਮੌਕੇ ਤੇ ਸਾਨੂੰ ਬੀਜ ਜਿਹੜਾ ਇਹ ਪਹੁੰਚਾਇਆ ਗਿਆ ਤੇ ਅਸੀਂ Shri Guru Nanak Dev Ji Charity Trust Italy ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸੋ ਸੇਵਾਦਾਰ ਵੀ ਦੇ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shri Guru Nanak Dev Ji Charity Trust Italy ਵੱਲੋਂ ਜੋ ਹੜ੍ਹ ਪੀੜਤਾਂ ਦੇ ਲਈ ਬੀਜ ਦੀ ਸੇਵਾ ਚੱਲ ਰਹੀ ਹੈ ਜੀ, ਤੇ ਆਪਾਂ ਇਹ ਪਿੰਡ ਦੇ ਵਿੱਚ ਆਪਾਂ ਬੀਜ ਦੇ ਰਹੇ ਹਾਂ ਜੀ। ਪਿੰਡ ਸੰਨਾ ਪਿੰਡ ਆ ਭਾਜੀ ਇਹ ਸੰਨਾ?
ਹਾਂਜੀ।
ਸੰਨਾ ਦੇ ਵਿੱਚ ਸੇਵਾ ਚੱਲ ਰਹੀ ਹੈ ਜੀ। ਤੇ ਇਹ ਚੌਥਾ ਪਿੰਡ ਆ ਜੀ, ਆਪਾਂ ਚੌਥੇ ਪਿੰਡ ਦੇ ਵਿੱਚ ਆਪਾਂ ਆ ਗਏ ਤੇ ਚੌਥੇ ਪਿੰਡ ਦੇ ਵਿੱਚ ਆਪਾਂ ਦੇ ਰਹੇ ਹਾਂ ਜੀ। 2-2 ਜਾਂ 2.5-3 ਕਿੱਲਿਆਂ ਦਾ ਤੱਕ ਹੀ ਆਪਾਂ ਮਤਲਬ ਸੇਵਾ ਦੇ ਰਹੇ ਹਾਂ ਜੀ। Shri Guru Nanak Dev Ji Charity Trust Italy ਦਾ ਬਹੁਤ ਬਹੁਤ ਧੰਨਵਾਦ, ਨਗਰ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ, ਕਿਉਂਕਿ ਨਗਰ ਦੇ ਵਿੱਚੋਂ ਕਾਫੀ ਬੰਦਿਆਂ ਤੋਂ ਆਪਾਂ ਪੁੱਛਿਆ ਵੀ ਇੱਥੇ ਬੀਜ ਵਾਲਾ ਕੋਈ ਵੀ ਨਹੀਂ ਪਹੁੰਚੀ ਸੰਸਥਾ, ਨਾ ਹੀ ਕੋਈ ਸਰਕਾਰ ਵੱਲੋਂ ਬੀਜ ਦਿੱਤਾ ਗਿਆ ਤੇ ਨਾ ਹੀ ਕੋਈ ਸੰਸਥਾ ਬੀਜ ਲੈ ਕੇ ਆਈ ਆ। ਰਾਸ਼ਨ ਤਾਂ ਕਹਿੰਦੇ ਕਾਫੀ ਆ ਗਿਆ ਤੇ ਰਾਸ਼ਨ ਤਾਂ ਮਿਲ ਗਿਆ, ਪਰ ਹੁਣ ਇਹ ਝੋਨਾ ਵਾਹੁਣ ਦੀ ਤਿਆਰੀ ਕਰਦੇ ਸੀ ਕਿਉਂਕਿ ਬੀਜ ਲੱਗਿਆ ਨਹੀਂ ਤਾਂ ਹਾਂ ਝੋਨੇ ਦੇ ਜਿਹੜਾ ਦਾਣਾ ਲੱਗਦਾ ਹੁੰਦਾ ਉਹ 'ਚ ਬਣਿਆ ਨਹੀਂਗਾ ਤੇ ਇਹ ਵਾਹੁਣ ਦੀ ਤਿਆਰੀ ਕਰਦੇ ਸੀਗੇ ਤੇ ਮਤਲਬ ਬੀਜ ਦੀ ਲੋੜ ਸੀਗੀ ਹੁਣ, ਤੇ ਹੁਣ ਬੀਜ Shri Guru Nanak Dev Ji Charity Trust Italy ਵੱਲੋਂ ਪਹੁੰਚਾਇਆ ਗਿਆ। ਹੁਣ ਕਹਿੰਦੇ ਅਸੀਂ ਥੋੜ੍ਹੇ ਦਿਨਾਂ ਤੱਕ ਆਪਣਾ ਝੋਨਾ ਵਾਹ ਕੇ ਤੇ ਮਤਲਬ ਕਣਕ ਬੀਜ ਦੇਵਾਂਗੇ। ਤੇ Shri Guru Nanak Dev Ji Charity Trust Italy ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਜੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਉੱਦਮ ਬਖਸ਼ਣ ਜੀ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ।
ਬਹੁਤ ਹੀ ਵਧੀਆ ਪਿੰਡ ਆ ਜੀ, ਇਮਾਨਦਾਰ ਆ। ਸਰਪੰਚ ਸਾਹਿਬ ਹੈਗੇ ਨੇ ਖੜ੍ਹੇ ਇੱਥੇ। ਸਰਪੰਚ ਸਾਹਿਬ ਨੇ ਦੱਸਿਆ ਸੀਗਾ ਵੀ ਇਸ ਤਰ੍ਹਾਂ ਕਰਕੇ ਲਿਸਟ ਬਣਾਈ ਹੋਇਆ, ਮੁਖਤਿਆਰ ਭਾਜੀ ਕੋਲੇ ਲਿਸਟ ਆ ਤੇ ਅਸੀਂ ਪਹਿਲਾਂ ਪਿੰਡ ਦੇ ਵਿੱਚ ਜਾ ਕੇ ਵੀ ਘਰੋਂ ਘਰੀ ਵੀ ਜਾ ਕੇ ਕੁਛ ਬੀਜ ਦਿੱਤਾ। ਤੇ ਇਸ ਪਿੰਡ ਦੇ ਵਿੱਚ ਸਾਰੇ ਛੋਟੇ ਜ਼ਿਮੀਂਦਾਰ ਹੀ ਆ ਜੀ, 2-2, 3-3 ਕਿੱਲਿਆਂ ਵਾਲੇ ਜ਼ਿਮੀਂਦਾਰ ਆ। ਤੇ ਯਾਨੀ ਕਿ ਮਤਲਬ ਉਹਨਾਂ ਨੂੰ ਆਪਾਂ ਜਿਹੜੇ ਕੋਲੇ 1 ਕਿੱਲਾ ਇੱਕ, ਦੋ ਵਾਲੇ ਕੋਲੇ ਦੋ ਗੱਟੇ ਆਪਾਂ ਦੇ ਰਹੇ ਹਾਂ। ਤੇ Shri Guru Nanak Dev Ji Charity Trust Italy ਦਾ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਜੀ। ਬਹੁਤ ਵਧੀਆ ਉਪਰਾਲਾ ਜੀ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਉੱਦਮ ਬਖਸ਼ਣ ਜੀ।
ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ।
Shri Guru Nanak Dev Ji Charity Trust Italy ਦਾ ਬਹੁਤ ਬਹੁਤ ਧੰਨਵਾਦ ਜੀ। ਇਹ ਪਿੰਡ ਦੇ ਵਿੱਚ ਸਾਰੇ ਜਿੰਨੀ ਲਿਸਟ ਸੀਗੀ ਆਪਾਂ ਉਹਨਾਂ ਨੂੰ ਵੀ ਆ ਗਿਆ ਜੀ। ਹੁਣ ਆਪਾਂ ਅਗਲੇ ਪਿੰਡ ਚੱਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।